ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਕੋਲੇ ਐਕਸ ਟੂਲ, ਕਈਆਂ ਕੋਲੇ ਟੂਲ ਹੁੰਦਾ, ਉਹਨਾਂ ਨੂੰ ਵਰਤਣਾ ਵੀ ਨਹੀਂ ਆਉਂਦਾ। ਇਸ਼ੂ ਕਿਹੜੇ ਕਿਹੜੇ ਹੈ? ਗਲੋ ਪਲੱਗ ਦਾ ਕੋਡ ਆ ਰਿਹਾ ਹੈ, ਕਲੱਚ ਸੁੱਚ ਦਾ ਕੰਮ ਕੋਡ ਆ ਰਿਹਾ ਹੈ, ਗੱਡੀ ਮਾਰ ਰਹੀ ਹੈ ਧੱਕੇ। ਵੀਰ ਜੀ Daignos ਕਰਾ ਕੇ ਆਏ, ਉਹ ਕਹਿੰਦੇ ਬਾਈ ਜੀ ਐਕਸਲ ਚ ਨੁਕਸ ਹੈ। ਮੈਂ ਕਿਹਾ ਕੋਈ ਨਹੀਂ ਬਾਈ ਜੀ, ਐਕਸਲ ਵੀ ਦੇਖ ਲਾਂਗੇ, ਹੋ ਸਕਦਾ ਸਾਨੂੰ ਨਾ ਪਤਾ ਹੋਵੇ। ਕਲੱਚ ਪਲੇਟ ਵੀ ਪਵਾ ਲਈ ਤੇ EGR ਵਾਲ ਦਾ ਕੰਮ ਵੀ ਕਰਾ ਲਿਆ। ਆਪਾਂ ਇਹਦੇ ਤੇ ਕਰਨਾ ਹੈਗਾ ਵਰਕ। ਆ ਦੇਖੋ, ਪ੍ਰੋਪਰ ਕੰਮ ਕਰ ਰਿਹਾ ਹੈਗਾ ਅਲਟਰਨੇਟਰ। ਗੋਰੇ, ਕੋਡ ਕਲੀਅਰ ਕਰਿਓ ਬੇਟਾ। ਆਪਾਂ ਇਹਨੂੰ ਐਕਚੁਏਸ਼ਨ ਟੈਸਟ ਦੇ ਵਿੱਚ ਦੇਖਾਂਗੇ। ਕੋਡ ਕਲੀਅਰ ਹੋ ਗਏ ਨਾ ਜੀ ਬੇਟਾ? ਓਕੇ ਹੋ ਗਿਆ। ਦੁਬਾਰਾ ਕੋਡ ਚੈੱਕ ਕਰਿਓ, ਕੋਈ ਨਹੀਂ ਹੈਗਾ। ਹੁਣ ਕੱਢੋ ਐਕਚੁਏਸ਼ਨ ਟੈਸਟ, ਲਾਈਵ ਡਾਟਾ ਕੱਢੋ। ਲਓ ਜੀ, ਤੁਸੀਂ ਦੇਖੋ ਵੀ ਬ੍ਰੇਕ ਲਾਉਣ ਤੇ, ਆ ਦੇਖੋ, ਬ੍ਰੇਕ ਲਾਉਣ ਤੇ ਬ੍ਰੇਕ ਵਰਕ ਕਰ ਰਹੀ ਹੈ। ਨੁਕਸ ਦੱਸਣਾ ਚਾਹੁੰਦਾ ਜੀ, 1 ਮਿੰਟ ਦੀ ਵੀਡੀਓ 'ਚ ਕੁਛ ਨਹੀਂ ਹੋਊਗਾ। ਮੈਂ ਨੱਪ ਰਿਹਾ ਕਲੱਚ, ਆ ਲਓ, ਕਲੱਚ ਨੱਪ ਰਿਹਾ, ਇੱਥੇ ਨੇੜੇ ਲਿਆ ਪੁੱਤ, ਆ ਲਓ, ਨੋ, ਕੋਈ ਫਰਕ ਨਹੀਂ ਪੈਂਦਾ। ਐਕਚੁਅਲੀ ਚ ਧੱਕਾ ਜਦੋਂ ਗੱਡੀ ਮਾਰਦੀ ਹੋਵੇ, ਕਲੱਚ ਦਾ ਵੀ ਨੁਕਸ ਹੋ ਸਕਦਾ, ਬ੍ਰੇਕਾਂ ਦਾ ਵੀ ਨੁਕਸ ਹੋ ਸਕਦਾ ਹੈ, ਵਾਇਰਿੰਗ ਦਾ ਵੀ ਨੁਕਸ ਹੋ ਸਕਦਾ ਹੈ। ਨੁਕਸ ਕਿੱਥੇ ਨਿਕਲਦਾ, ਆਪਾਂ Daignos ਕਰਦੇ ਹਾਂ। ਐਕਸ ਟੂਲ, ਸੁਨੀਲ ਭਾਜੀ ਦਾ ਬਹੁਤ ਧੰਨਵਾਦ, ਨਵੇਂ ਨਵੇਂ ਟੂਲ ਲੈ ਕੇ ਆਉਂਦੇ, ਮਕੈਨਿਕਾਂ ਲਈ ਇਹ ਬਹੁਤ ਸਰਲ ਕਰ ਦਿੱਤਾ, ਅਗਰ ਮਕੈਨਿਕ ਐਜੂਕੇਟਡ ਨਹੀਂ ਹੈਗੇ ਤੇ। ਸੋ ਆਪਾਂ ਇਹ ਗੱਡੀ ਦਾ ਨੁਕਸ ਕੱਢਦੇ ਹਾਂ ਜੀ, ਤੇ 1 ਮਿੰਟ ਦੀ ਵੀਡੀਓ ਆਪਣੀ ਕਿਤੇ ਵੀ ਨਹੀਂ ਹੁੰਦੀ, ਨਾ 1.5 ਮਿੰਟ ਦੀ ਹੁੰਦੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ। ਦੋਸਤੋ, ਗੱਡੀ ਦੀ ਆਪਾਂ ਜੌਬ ਨੂੰ ਡਨ ਕਰਤਾ ਹੈ। 14 ਨੰਬਰ ਤੇ ਵੇਖੋ ਵੀ ਔਨ ਆਫ ਹੋਣ ਲੱਗ ਪਿਆ। ਲਓ ਜੀ, ਆਫ ਹੋ ਗਿਆ, ਔਨ ਹੋ ਗਿਆ। ਜਦੋਂ ਆਪਾਂ ਕਲੱਚ ਨੂੰ ਨੱਪਦੇ ਆ ਨਾ, ਦੇਖੋ ਜੀ, ਔਨ ਆਫ ਹੋ ਰਿਹਾ। ਤੇ ਵੀਰ ਹੁਣਾਂ ਨੂੰ ਆਪਾਂ ਪੁੱਛਦੇ ਹਾਂ ਹਾਸੇ ਜਿਹੇ ਨਾਲ ਵੀ ਜੇ ਕਹਿਣ ਤੇ ਇਜਾਜ਼ਤ ਹੋਵੇ ਤੇ ਆਪਾਂ ਐਕਸਲ ਖੋਲ੍ਹ ਲਈਏ, ਕਿਉਂਕਿ ਵੀਰ ਹੋਣੀਂ ਮੈਨੂੰ ਕਹਿੰਦੇ ਜੀ ਐਕਸਲ ਦਾ ਨੁਕਸ ਲੱਗਦਾ ਹੈ। ਉਹ ਆਪਣੀ ਥਾਂ ਤੇ ਵੀਰ ਜੀ ਹੋਣੀਂ ਠੀਕ ਸੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਵੀਰ ਜੀ? ਚਿਹਰੇ ਤੇ ਰੌਣਕ ਹਜੇ ਆਈ ਕਿ ਨਹੀਂ ਆਈ?
ਰੌਣਕ ਆ ਗਈ।
ਤੇ ਜੇ ਕਹੋ ਤਾਂ ਆਪਾਂ ਐਕਸਲ ਖੋਲ੍ਹ ਲਈਏ।
ਦੇਖ ਲਓ ਜੀ।
ਕਿਉਂ ਖੋਲ੍ਹਣਾ?
ਵੈਸੇ ਲੋੜ ਹੈ ਨਹੀਂ ਕਿਉਂਕਿ ਜਿਹੜੀ ਪ੍ਰੋਬਲਮ ਸੀ ਆਪਣੀ ਸੋਲਵ ਹੋ ਗਈ ਹੈ।
ਨੁਕਸ ਤਾਂ ਕਲੱਚ ਸੀ।
ਹਾਂਜੀ।
ਢਿੱਡ ਪੀੜ ਕਿੱਥੇ ਹੁੰਦੀ ਹੈ, ਦਰਦ ਕਿਸੇ ਹੋਰ ਚੀਜ਼ ਦਾ ਦੇਈ ਜਾਂਦੇ ਆ, ਉਹ ਨੁਕਸ ਲੱਭ ਜੂ?
ਨਾ, ਨਾ, ਨਾ।
ਤੁਸੀਂ ਕਲੱਚ ਪਲੇਟ ਪਵਾ ਲਈ?
ਹਾਂਜੀ।
EGR ਵਾਲ ਕਰਾ ਲਿਆ?
EGR ਵਾਲ ਵੀ ਕਰਾ ਲਿਆ।
ਠੀਕ ਹੈ, ਹੁਣ ਤੁਹਾਡਾ ਕੀ ਐਕਸਪੀਰੀਅੰਸ ਹੈ, ਮੈਂ ਕੀ ਖੋਲ੍ਹਿਆ ਇਹਦੇ ਚੋਂ?
ਤੁਹਾਡਾ ਕੁਛ ਨਹੀਂ ਖੋਲ੍ਹਿਆ, ਇੱਕ ਬਸ ਮੇਰੇ ਹਿਸਾਬ ਨਾਲ ਤਾਂ ਇੱਕ ਆਸ਼ੀਰਵਾਦ ਹੀ ਦਿੱਤਾ, ਹੱਥ ਹੀ ਬਸ ਤਸੱਲੀ ਦਿੱਤੀ ਉਹਨੂੰ ਗੱਡੀ ਨੂੰ।
ਆਸ਼ੀਰਵਾਦ ਹੀ ਦਿੱਤਾ। ਤਸੱਲੀ ਦਿੱਤੀ ਹੈ ਨਾ? ਹੈਪੀ ਹੋ?
ਹੈਪੀ ਹੈ।
ਗਲੋ ਪਲੱਗ ਪਾ ਲਏ ਕਿ ਪਾਉਣੇ ਆ ਜੀ?
ਨਹੀਂ, ਉਹ ਨਹੀਂ ਪਾਏ।
ਪਾਉਣੇ ਚਾਹੀਦੇ ਆ।
ਉਹ ਆਪਾਂ ਪਵਾ ਲੈਂਦੇ।
ਠੀਕ ਹੈ ਜੀ।
ਠੀਕ ਹੈ।
ਤੁਹਾਨੂੰ ਪਤਾ ਲੱਗ ਗਿਆ ਵੀ Daignos ਕੀ ਹੁੰਦਾ ਤੇ ਕਿੰਨਾ ਟਾਈਮ ਲਾਇਆ?
ਟਾਈਮ ਤਾਂ ਕੁਛ ਵੀ ਨਹੀਂ ਲੱਗਿਆ।
ਅਸੀਂ ਨਾ
ਕਿ ਤੁਸੀਂ ਇੱਕ ਅਕੋਰਡਿੰਗ ਟੂ ਸਿਸਟਮ ਦੇ ਹਿਸਾਬ ਨਾਲ ਤੁਸੀਂ ਕੰਮ ਕੀਤਾ ਤੇ ਜਿਹੜੀ ਚੀਜ਼ ਦੇ ਵਿੱਚ ਕਮਾਂਡ ਆ ਰਹੀ ਹੈ, ਤੁਸੀਂ ਉਸ ਚੀਜ਼ ਨੂੰ ਹੀ ਹੱਥ ਪਾਇਆ, ਦੂਸਰੀ ਚੀਜ਼ ਵੱਲ ਗਏ ਨਹੀਂ।
ਲਓ। ਅਸੀਂ ਭਾਜੀ ਲੀਹ ਨਹੀਂ ਕੁੱਟਦੇ।
ਹਾਂਜੀ।
ਅਸੀਂ ਜਿੱਥੇ ਸੱਪ ਆ, ਉਹ ਚੀਜ਼ ਨੂੰ ਕੁੱਟਦੇ ਆ।
ਹਾਂਜੀ।
ਐਵੇਂ ਲੀਹ ਦੇ ਉੱਤੇ ਡੰਡੇ ਮਾਰੀ ਜਾਈਏ, ਕੀ ਮਤਲਬ ਬਣਦਾ?
ਉਹ ਇਹ ਤਾਂ ਹੈ ਜੀ।
ਹੁਣ 1 ਮਿੰਟ ਦੀ ਵੀਡੀਓ 'ਚ ਕੋਈ ਸਿੱਖ ਸਕਦੇ ਸੀ ਤੁਸੀਂ?
ਮੈਂ ਤਾਂ ਮਤਲਬ ਕਿ ਇਹ ਤੁਸੀਂ ਹੁਣ ਜਿਵੇਂ ਟੈਕਨੀਕਲ ਸਿਸਟਮ ਦੇ ਵਿੱਚ ਗਏ ਹੋ, ਤਾਂ ਇਸ ਵਿੱਚ ਮਤਲਬ ਕਿ ਬਹੁਤ ਗਿਆਨ ਦੀ ਗੱਲ ਹੈ। ਜੇ ਮਤਲਬ ਕਿ ਉਹੀ ਗੱਲਾਂ ਵੀ ਦੇਖ ਲਿਆ, ਆਹ ਖੋਲ੍ਹ ਲਓ, ਉਹ ਕਰ ਲਿਆ, ਉਹ ਕਰ ਲਿਆ, ਉਹ ਚੀਜ਼ਾਂ ਨਹੀਂ ਪਤਾ ਲੱਗਦਾ।
ਵੀਡੀਓ ਤਾਂ ਵੇਖਦੇ ਹੋ ਨਾ ਤੁਸੀਂ?
ਹਾਂਜੀ ਹਾਂਜੀ। ਅਸੀਂ ਤੁਹਾਡੀਆਂ ਵੀਡੀਓ ਦੇਖੀਆਂ।
1 ਮਿੰਟ ਦੀ ਵੀਡੀਓ ਦੇ ਵਿੱਚ ਹੱਲ ਕੱਢ ਦਿੰਦੇ ਆ।
ਹਾਂਜੀ।
ਤੇ ਬਾਈ ਦੀ ਜ਼ਬਾਨ ਥੋੜੀ ਜਿਹੀ ਰੁੱਖੀ ਹੈ, ਕੀ ਕੀਤਾ ਜਾਵੇ?
ਲੋਕਾਂ ਨੂੰ ਉਹ ਭੈੜੀ ਲੱਗਦੀ ਹੈ।
ਲੱਗੇ ਬਾਬੇ ਨਾਨਕ ਨੂੰ ਚੰਗੀ ਲੱਗਦੀ ਹੈ।
ਹਾਂਜੀ, ਇਹ ਤਾਂ ਹੈ ਜੀ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੀ।
ਸਾਰਾ ਰਸ ਜੀ।
ਹੈਪੀ ਹੋਣਾ।
ਹੈਪੀ।
ਠੀਕ ਹੈ ਬਾਈ।